ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi Pind YouTube channel ਤੇ। ਅੱਜ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਜੀ। ਆਹ ਹੈਗਾ ਸੋਨਾਲੀਕਾ, ਇੱਕ ਹੈਗਾ Mahindra. ਤੇ ਇਸ ਪਹਿਲਾਂ ਗੱਲ ਕਰਦੇ ਆਪਾਂ ਸੋਨਾਲੀਕਾ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਡਬਲ ਕਲੱਚ, ਰਿਵਰਸ ਪੀਟੀਓ, ਤੇਲ ਬ੍ਰੇਕਾਂ ਦੇ ਵਿੱਚ ਆ ਜਾਂਦਾ, ਚਾਰ ਸਿਲੰਡਰ, ਡਿਸਟ੍ਰੀਬਿਊਟਰ ਟਰੈਕਟਰ ਦੇ ਲੱਗੇ। ਸਾਰਾ tractor A to Z original ਹੈ ਜੀ। ਬਠਿੰਡਾ ਏਰੀਆ ਦੇ ਵਿੱਚ ਟਰੈਕਟਰ ਖੜਾ। ਰੇਟ ਟਰੈਕਟਰ ਦਾ ਮੰਗਿਆ ਬਾਈ ਨੇ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ। ਇਹਦੇ ਵਿੱਚੋਂ ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਹੋ ਜੂ। ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ। ਸਮਾਨ ਸਾਰਾ ਤੁਹਾਨੂੰ A to Z, ਡੰਡਾ, ਫੱਟੀ, ਛਤਰੀ ਤੇ ਸਾਰਾ ਕੁਝ ਨਾਲ ਮਿਲੂਗਾ। ਡਿਸਟ੍ਰੀਬਿਊਟਰ ਲੱਗਿਆ ਹੋਇਆ। ਜਿਹੜਾ ਬਾਈ ਨੇ ਰੇਟ ਮੰਗਿਆ, ਇਹਦੇ ਵਿੱਚੋਂ ਮੌਕੇ ਤੇ ਪੂਰਾ ਮਾਣ ਤਾਣ ਹੋ ਜੂ। ਜੇ ਕਿਸੇ ਵੀ ਵੀਰ ਨੇ ਸੋਨਾਲੀਕਾ ਟਰੈਕਟਰ ਜਮਾਂ ਨਵਿਆਂ ਵਰਗਾ ਬਿਲਕੁਲ ਅਨਟੱਚ ਪੀਸ ਲੈਣਾ ਤਾਂ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਹੈ ਜੀ। ਵਾਹ ਕੇ ਚਲਾ ਕੇ ਤੁਸੀਂ ਪੂਰੀ ਆਪਦੀ ਤਸੱਲੀ ਕਰਕੇ ਬਾਈ ਟਰੈਕਟਰ ਖਰੀਦ ਸਕਦੇ ਹੋ। ਬਾਕੀ ਗੱਲ ਕਰਦੇ ਹਾਂ ਆਪਾਂ ਅਗਲੇ ਟਰੈਕਟਰ ਦੀ, ਯੂਵੋ ਚਾਰ ਸੌ ਪਝੱਤਰ। ਇਹ ਜੀ ਉੜੀਸਾ ਦਾ ਨੰਬਰ ਆ ਟਰੈਕਟਰ। ਇੰਜਨ ਗੇਅਰ ਦੀ ਬਾਈ ਵੱਲੋਂ ਇਹਦੀ ਵੀ ਫੁੱਲ ਗਾਰੰਟੀ ਆ। ਐਨ ਓ ਸੀ ਬਾਈ ਮਿਲਣੀ ਨਹੀਂ, ਆਰ ਸੀ ਮਿਲ ਜੂ ਤੁਹਾਨੂੰ। ਕੱਲੀ ਘਰ ਦੀ ਬਾਈ ਤੇ ਚਲਾਉਣ ਨੂੰ ਕੋਈ ਮਾੜਾ ਨਹੀਂ। ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਆ, ਉੜੀਸਾ ਦਾ ਨੰਬਰ ਆ, ਥ੍ਰੀ ਸਪੀਡ ਆ ਪਰ ਸਿੰਗਲ ਕਲੱਚ ਜੀ, ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ, ਪੂਰਾ ਸਾਫ ਸੁਥਰਾ, ਬਹੁਤ ਹੀ ਘੱਟ ਰੇਟ ਦੇ ਵਿੱਚ ਇਹ ਵੀ ਟਰੈਕਟਰ ਤੁਹਾਨੂੰ ਮਿਲ ਜੂ। ਮਲੋਟ ਏਰੀਏ ਦੇ ਵਿੱਚ ਟਰੈਕਟਰ ਖੜਾ। ਦੋ ਲੱਖ ਨੱਬੇ ਹਜ਼ਾਰ ਰੁਪਈਆ ਬਾਈ ਨੇ ਕੀਮਤ ਮੰਗੀ ਆ, ਉਹਦੇ ਵਿੱਚੋਂ ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਹੋ ਜਾਊਗਾ। ਜੇ ਕਿਸੇ ਵੀਰ ਨੇ ਚਾਰ ਸੌ ਪਝੱਤਰ ਯੂਵੋ ਟਰੈਕਟਰ ਖਰੀਦਣਾ, ਥ੍ਰੀ ਸਪੀਡ ਦੇ ਵਿੱਚ ਹੈ ਬਾਈ ਜੀ। ਕਾਪੀ ਦੀ ਫੋਟੋ ਵੀ ਤੁਹਾਨੂੰ ਵਿੱਚ ਪਾਈ ਹੋਈ ਆ, ਆਰ ਸੀ ਤੁਹਾਨੂੰ ਮਿਲੂਗੀ। ਜੇ ਕੋਈ ਹੋਰ ਬਾਈ ਵੱਲੋਂ I D proof ਲੈਣਾ, ਉਹ ਤੁਸੀਂ ਲੈ ਸਕਦੇ ਹੋ। ਬਾਕੀ ਜੇ ਕੋਈ ਹੋਰ ਕੋਈ ਜਾਣਕਾਰੀ ਲੈਣੀ ਹੈ ਤਾਂ ਬਾਈ ਦਾ ਸਕਰੀਨ ਉੱਪਰ ਨੰਬਰ ਚੱਲ ਰਿਹਾ, ਚੁਰਾਨਵੇਂ ਛੇ ਅਠਵੰਜਾ ਪੰਜਾਹ ਸੱਤ ਸੌ ਗਿਆਰਾਂ ਬਾਈ ਦਾ ਨੰਬਰ ਆ। ਇਹ ਨੰਬਰ 'ਤੇ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਜੇ ਕਿਸੇ ਵੀ ਵੀਰ ਨੇ ਆਪਾਂ ਤੋਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਹੈਗਾ ਜੀ ਤਿਹੱਤਰ ਪੰਜ ਸੌ ਪੰਜਾਹ ਅੱਸੀ ਦੋ ਸੌ ਛੇ। ਇਹ ਨੰਬਰ 'ਤੇ ਤੁਸੀਂ ਫੋਟੋਆਂ ਭੇਜ ਕੇ ਫ੍ਰੀ ਵਿੱਚ ਐਡ ਕਰਾ।